ਅੰਮ੍ਰਿਤਪਾਲ ਸਿੰਘ ਨਾਮ ਦਾ ਇੱਕ ਨੌਜਵਾਨ, ਜਿਸ ਦੀ ਉਮਰ ਲਗਭਗ ਨੌਂ ਤੋਂ ਵੀਹ ਸਾਲ ਹੋਏਗੀ, ਰਾਣਾ ਪੰਜਗੜੀ ਪਿੰਡ ਚੌਂਕੀ ਨੇੜੇ ਨਾਲ ਜ਼ੀਰੋ ਲਾਈਨ ਯਾਨੀ ਕਿ ਭਾਰਤ ਪਾਕਿਸਤਾਨ ਸਰਹੱਦ। ਇਹ ਘਟਨਾ ਜੋ ਹੈ ਅੰਮ੍ਰਿਤਪਾਲ ਸਿੰਘ ਦੀ ਹੈ, ਜਿੱਥੇ ਪਿੰਡ ਖੇੜੇ ਤੋਂ ਉੱਤਰ ਫਿਰੋਜ਼ਪੁਰ ਤੱਕ ਆਪਣੇ ਖੇਤਾਂ ਵਿੱਚ ਕੰਮ ਕਰਨ ਲਈ ਜ਼ੀਰੋ ਲਾਈਨ। ਪੰਜਾਬ ਦੇ ਸਰਹੱਦੀ ਖੇਤਰ ਵਿੱਚ ਬਹੁਤ ਸਾਰੇ ਕਿਸਾਨਾਂ ਦੀ ਸਰਹੱਦ ਪਾਰ ਜ਼ਮੀਨ ਹੈ, ਜਿੱਥੇ ਬੀਐਸਐਫ ਦੁਆਰਾ ਕਿਸਾਨਾਂ ਨੂੰ ਪਛਾਣ ਦਿਖਾ ਕੇ ਆਪਣੇ ਖੇਤਾਂ ਵਿੱਚ ਕੰਮ ਕਰਨ ਲਈ ਖਾਸ ਸਮਾਂ ਦਿੱਤਾ ਜਾਂਦਾ ਹੈ। ਅੰਮ੍ਰਿਤਪਾਲ ਸਿੰਘ ਇੱਕੀ ਜੂਨ ਨੂੰ ਵਾਪਸ ਨਹੀਂ ਆਇਆ ਕਿਉਂਕਿ ਉਹ ਆਪਣੇ ਖੇਤਾਂ ਵਿੱਚ ਕੰਮ ਕਰਨ ਗਿਆ ਸੀ। ਪਰਿਵਾਰ ਨੂੰ ਉਦੋਂ ਪਤਾ ਲੱਗਾ ਜਦੋਂ ਬੀਐਸਐਫ ਨੇ ਐਂਟਰੀ ਸਾਈਨ ਨੂੰ ਸੂਚਿਤ ਕਰਨ ਲਈ ਫੋਨ ਕੀਤਾ, ਪਰ ਐਗਜ਼ਿਟ ਸਾਈਨ ਵਜੋਂ ਨਹੀਂ। ਅੰਮ੍ਰਿਤਪਾਲ ਐਗਜ਼ਿਟ ਸਾਈਨ ਕਰਨ ਲਈ ਚੌਂਕੀ ਵਾਪਸ ਨਹੀਂ ਆਇਆ। ਬੀਐਸਐਫ ਅਤੇ ਪਾਕਿਸਤਾਨ ਰੇਂਜਰਾਂ ਵਿਚਕਾਰ ਗੱਲਬਾਤ ਦਾ ਪਹਿਲਾ ਦੌਰ ਹੋਇਆ। ਹੁਣ ਤੱਕ ਪਾਕਿਸਤਾਨੀ ਰੇਂਜਰਾਂ ਨੇ ਕਿਸੇ ਵੀ ਭਾਰਤੀ ਨਾਗਰਿਕ ਨੂੰ ਆਪਣੀ ਧਰਤੀ ਤੇ ਦਖਲ ਹੋਣ ਤੋਂ ਇਨਕਾਰ ਨਹੀਂ ਕੀਤਾ। ਅੰਮ੍ਰਿਤਪਾਲ ਸਿੰਘ ਦੇ ਪਿਤਾ media ਨਾਲ ਗੱਲ ਕਰਦੇ ਹੋਏ ਸਾਰੀ ਘਟਨਾ ਦਾ ਵਰਣਨ ਕਰਦੇ ਹਨ। ਅੰਮ੍ਰਿਤਪਾਲ ਸਿੰਘ ਨੇ ਭਾਰਤ ਪਾਕਿਸਤਾਨ ਸਰਹੱਦ ਦੀ ਜ਼ੀਰੋ ਲਾਈਨ ਕਿਵੇਂ ਪਾਰ ਕੀਤੀ? ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਕੇਂਦਰ ਸਰਕਾਰ ਨੂੰ ਦਖਲ ਦੇਣ ਅਤੇ ਉਹਨਾਂ ਦੇ ਪੁੱਤਰ ਨੂੰ ਭਾਰਤ ਵਾਪਸ ਲਿਆਉਣ ਵਿੱਚ ਮਦਦ ਦੀ ਗੁਹਾਰ ਲਗਾਈ ਹੈ ਤੇ ਮਦਦ ਦੀ ਅਪੀਲ ਕੀਤੀ ਹੈ।
ਸਰ, ਮੇਰਾ ਇੱਕੀ ਜੂਨ ਨੂੰ ਜੋ ਮੇਰਾ ਬੇਟਾ ਰੋਜ਼ਾਨਾ ਦੀ ਤਰ੍ਹਾਂ ਖੇਤੀ ਕਰਨ ਜਾਂਦਾ ਤਾਰਬੰਦੀ ਦੇ ਅੰਦਰ, ਸਾਡੀ ਸਾਢੇ ਅੱਠ ਅੱਠ ਏਕੜ ਦੇ ਨੇੜੇ ਜ਼ਮੀਨ ਹੈ ਜੀ। ਅ, ਉਸ ਦਿਨ ਵੀ ਇੱਕੀ ਜੂਨ ਨੂੰ ਵੀ ਖੇਤੀ ਕਰਨ ਵਾਸਤੇ ਪਾਰ ਗਿਆ ਸੀ, ਤਾਂ ਜੋ ਜਦੋਂ ਸ਼ਾਮ ਨੂੰ ਗੇਟ ਬੰਦ ਹੋਏ ਤਾਂ ਉਸ ਸਮੇਂ ਸਾਨੂੰ ਪਤਾ ਚੱਲਿਆ ਵੀ ਸਾਡਾ ਬੇਟਾ ਵਾਪਿਸ ਨਹੀਂ ਆਇਆ ਜੀ। ਪਤਾ ਸਰ, ਜਦੋਂ ਅ, ਗੇਟ ਬੰਦ ਕਰਨ ਦਾ ਸਮਾਂ ਆਇਆ ਤਾਂ ਜਦੋਂ ਸਾਈਨ ਨਹੀਂ ਵੇਖੇ ਗਿਆ ਰਜਿਸਟਰ ਤੇ, ਬੱਚੇ ਦੇ ਵਾਪਸੀ ਆਉਣ ਦੇ ਸਾਈਨ ਹੁੰਦੇ ਨੇ, ਜਾਣ ਦੇ ਵੀ ਹੁੰਦੇ ਨੇ, ਜਾਣ ਦੇ ਕੀਤੇ ਸੀ, ਆਉਣ ਦੇ ਨਹੀਂ ਹੋਏ ਸੀ ਸਾਈਨ। ਉਸ ਟਾਈਮ ਬੀਐਸਐਫ ਨੂੰ ਪਤਾ ਲੱਗਾ ਵੀ ਇੱਕ ਜੋ ਕਿਸਾਨ ਹੈ ਆਪਣਾ, ਉਹ ਨਹੀਂ ਮਿਲ ਰਿਹਾ। ਤਾਂ ਉਹਨਾਂ ਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ ਤਾਂ ਮੈਨੂੰ ਪਤਾ ਲੱਗਾ ਵੀ ਬੱਚਾ ਨਹੀਂ ਮਿਲ ਰਿਹਾ। ਤਾਂ ਮੈਂ ਵੀ ਖੁਦ ਜਾ ਕੇ ਮੌਕੇ ਤੇ ਗਿਆ, ਬੀਐਸਐਫ ਦੇ ਨਾਲ ਲੈ ਕੇ ਤਾਰਬੰਦੀ ਦੇ ਅੰਦਰ ਸਰਚ ਕਰਵਾਈ ਗਈ ਕਿ ਕਿਤੇ ਬੱਚੇ ਨੂੰ ਸੱਪ ਜਾਂ ਕੋਈ ਬਿਜਲੀ ਦਾ ਝਟਕਾ ਲਾ ਕੇ ਖੇਤ ਦੇ ਵਿੱਚ ਨਾ ਡਿੱਗਿਆ ਮਿਲੇ ਸਾਨੂੰ। ਤਾਂ ਬੀਐਸਐਫ ਨੇ ਜਦੋਂ ਫੁੱਲ ਆਪਦੀ ਸਰਚ ਕੀਤੀ ਤਾਂ ਬੀਐਸਐਫ ਨੇ ਸਾਨੂੰ ਇਹ ਚੀਜ਼ ਨੋਟਿਸ 'ਚ ਲਿਆਂਦੀ ਕਿ ਉਸ ਦੇ ਜੋ ਪੈਰਾਂ ਦੇ ਪ੍ਰਿੰਟ ਹਨ, ਉਹ ਪਾਕਿਸਤਾਨ ਵੱਲ ਜਾ ਰਹੇ ਹਨ। ਤਾਂ ਸਾਰਾ ਦਿਨ ਬੱਚਾ ਸਵੇਰ ਜਦੋਂ ਬਾਰਾਂ ਵਜੇ ਦੇ ਲਗਭਗ ਅੰਦਰ ਗਿਆ ਹੈ, ਉਸ ਟਾਈਮ ਉਹਨੇ ਜਾ ਕੇ ਅੰਦਰ ਧਾਨ ਵੀ ਲਗਾਇਆ ਏ, ਚਾਹ ਵੀ ਪੜੋਸੀਆਂ ਕੋਲ ਪੀਤੀ ਏ ਅਤੇ ਹੋਰ ਵੀ ਕੰਮ ਆਪਦੇ ਖੇਤੀ ਦੇ ਜੋ ਹੁੰਦੇ ਹਨ, ਉਹ ਸਾਰੇ ਕੰਮ ਕੀਤੇ ਹਨ। ਜਦ ਸ਼ਾਮ ਨੂੰ ਗੇੜਾ ਮਾਰਨ ਗਿਆ ਹੈ, ਉਸ ਤੋਂ ਬਾਅਦ ਬਾਰਡਰ ਲਾਈਨ ਦੇ ਨਜ਼ਦੀਕ, ਉਸ ਤੋਂ ਬਾਅਦ ਨਹੀਂ ਕਿਸੇ ਨੇ ਵੀ ਉਸ ਨੂੰ ਵੇਖਿਆ ਵੀ ਕਿਉਂ ਚਲਾ ਗਿਆ ਹੈ ਜਾਂ ਕਿਵੇਂ ਚਲਾ ਗਿਆ ਹੈ ਜਾਂ ਪਾਕਿਸਤਾਨ ਵਾਲੇ ਫੜ ਕੇ ਲੈ ਗਏ ਨੇ। ਇਸ ਚੀਜ਼ ਦਾ ਸਾਨੂੰ ਨਹੀਂ ਅਜੇ ਪਤਾ ਲੱਗ ਰਿਹਾ ਜੀ। ਹਾਂਜੀ ਸਰ, ਬਾਈ ਤਰੀਕ ਨੂੰ ਤਕਰੀਬਨ ਤਿੰਨ ਵਜੇ ਕਿਸਾਨ ਮੀਟਿੰਗ ਜੋ ਪਾਕਿਸਤਾਨ ਨਾਲ ਹੋਈ ਆ ਸਾਡੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਵੀ ਪਾਕਿਸਤਾਨ ਨੂੰ ਪੈਰ ਜ਼ਰੂਰ ਬੱਚੇ ਦੇ ਆਏ ਹਨ, ਲੇਕਿਨ ਬੱਚਾ ਆਰਮੀ ਜਾਂ ਪੁਲਿਸ ਕੋਲ ਪਾਕਿਸਤਾਨ ਦੀ ਸਾਨੂੰ ਨਹੀਂ ਮਿਲਿਆ। ਅੱਜ ਲਗਾ ਲਗਾਤਾਰ ਚਾਰ ਪੰਜ ਮੀਟਿੰਗਾਂ ਪਾਕਿਸਤਾਨ ਬੀਐਸਐਫ ਕਰ ਰਹੀ ਹੈ, ਉਹਦੇ ਵਿੱਚ ਇੱਕੋ ਹੀ ਉਹਨਾਂ ਦਾ ਜਵਾਬ ਹੁੰਦਾ, ਸਾਨੂੰ ਅਜੇ ਤੱਕ ਬੱਚਾ ਨਹੀਂ ਮਿਲਿਆ ਜੀ। ਇਹ ਰਾਣਾ ਪੋਸਟ 'ਚ ਪੈ ਜਾਂਦੀ ਜੀ, ਪਾਕਿਸਤਾਨ ਦੇ ਵਿੱਚ ਸਾਹੂ ਕਿਲੀ ਤੇ ਕੰਗਣਪੁਰ ਸ਼ਹਿਰ ਦੇ ਬਿਲਕੁਲ ਨਜ਼ਦੀਕ ਆ ਜਾਂਦੀ ਜ਼ਮੀਨ ਜੀ। ਸਰ, ਸਾਡੀ ਪ੍ਰਸ਼ਾਸਨ ਤੋਂ, ਮੋਦੀ ਸਾਹਿਬ ਤੋਂ, ਉੱਚ ਅਧਿਕਾਰੀਆਂ ਤੋਂ, ਗਏ ਗ੍ਰਹਿ ਮੰਤਰਾਲੇ ਤੋਂ ਇਹੋ ਹੀ ਮੰਗ ਹੈ ਕਿ ਸਾਡਾ ਪਾਕਿਸਤਾਨ ਦੇ ਵਿੱਚੋਂ ਬੱਚਾ ਵਾਪਸ ਕਰਵਾਇਆ ਜਾਵੇ। ਸਾਡਾ ਪ੍ਰਸ਼ਾਸਨ, ਬੱਚਾ ਸੌਰੀ, ਘਰ ਦੇ ਜੀਆਂ ਦਾ ਬਹੁਤ ਹੀ ਬਹੁਤ ਬੁਰਾ ਹਾਲ ਹੈ।